ਇੱਕ ਬੁੜ੍ਹਾ ਸੀ।
ਅੱਛਾ ਜੀ।
ਤੇ ਉਹ ਭਾਈ ਬਾਣ ਵੱਟੀ ਜਾਂਦਾ ਰਹਿੰਦਾ ਸੀ। ਉਹਨੇ ਨਾ ਦਿਨ ਨਾ ਰਾਤ ਨੇ ਬਾਣ ਵੱਟੀ ਜਾਣਾ। ਤੇ ਇੱਕ ਫੇਰ ਚੋਰ ਲੰਘੇ ਉੱਥੋਂ ਦੀ। ਚੋਰ ਲੰਘੇ, ਚਾਰ ਚੋਰ ਲੰਘੇ। ਇੱਕ ਕਹਿੰਦਾ, ਦੇਖ ਓਏ, ਜਦੋਂ ਆਪਾਂ ਲੰਘਦੇ ਆਂ ਚੋਰੀ ਕਰਕੇ, ਇਹਨੂੰ ਨਾ ਦਿਨ ਦਾ ਪਤਾ ਨਾ ਰਾਤ ਦਾ ਪਤਾ, ਵਿਚਾਰਾ ਬਾਣ ਈ ਵੱਟੀ ਜਾਂਦਾ, ਬਾਣ ਈ ਵੱਟੀ ਜਾਂਦਾ। ਮੈਂ ਦਿੰਨਾ ਇਹਨੂੰ।
ਅੱਛਾ ਜੀ।
ਉਦੋਂ ਵੀਹਾਂ ਦਾ ਹਿਸਾਬ ਬਹੁਤ ਪੈਸੇ ਹੋ ਜਾਂਦੇ ਸੀ। ਉਹਨੇ 6, 7, 7 ਵੀਹਾਂ ਰੁਪਈਆ ਦਿੱਤਾ, ਲੈ ਵੀ ਬਾਬਾ, ਆਹ ਚੱਕ, ਤੈਥੋਂ ਮੁੱਕਦਾ ਨਹੀਂ, ਸਾਰੀ ਉਮਰ ਖਾਧਾ। ਚੱਲ, ਕਰਮ ਮਾੜੇ, ਕਰਮ ਮਾੜੇ ਤੋਂ ਕੁਛ ਨਹੀਂ ਬਣਦਾ, ਦੇਣ ਵਾਲਾ ਕੀ ਕਰੂ? ਉਹਦੇ ਉਹ ਵੀ ਚੱਲ ਗਏ।
ਅੱਛਾ ਜੀ।
ਉਹ ਬਾਣ ਵੱਟਦੇ ਦਾ ਵੱਟਦਾ। ਫੇਰ ਜਦੋਂ ਲੰਘੇ ਉਹ ਦੂਜਾ ਚੋਰ ਉਹਨੂੰ ਆਂਹਦਾ, ਤੈਂ ਸਿੱਧੀ ਨੀਤ ਨਾਲ ਨਹੀਂ ਦਿੱਤੇ। ਜੇ ਸਿੱਧੀ ਨੀਤ ਨਾਲ ਦਿੰਦੇ ਤਾਂ ਇਹਨੂੰ ਗਾਹਾਂ ਕੋਈ ਬਰਨਾ ਦਿੰਦੇ। ਤੈਂ ਵੀ ਮਾੜੀ ਨੀਤ ਨਾਲ ਦਿੱਤੇ ਆ, ਮੈਂ ਦਿੰਨਾ ਇਹਨੂੰ। ਉਹਨੇ ਦਿੱਤੇ ਭਾਈ 60 ਰੁਪਈਏ।
ਅੱਛਾ ਜੀ।
ਆਂਹਦਾ, ਲੈ ਬਾਬਾ, ਮੇਰੇ 60 ਈ ਤੇਰੀ ਬੱਲੇ ਬੱਲੇ ਕਰਾਉਣਗੇ। ਕਿਸਮਤ ਮਾੜੀ, ਉਹ ਵੀ ਅੱਜ ਹੋਰ ਭਲਕ ਹੋਰ, ਉਹ ਵੀ 60 ਖਾ ਲਏ। ਉਹ ਬੁੜ੍ਹਾ ਬਾਣ ਵੱਟਦੇ ਦਾ ਬਾਣ ਵੱਟਦਾ ਫੇਰ। ਫੇਰ ਆ ਗਏ ਚੋਰ। ਉਹ ਤੀਜਾ ਕਹਿੰਦਾ ਵੀ ਤੈਂ ਵੀ ਸਹੀ ਨੀਤ ਨਾਲ ਨਹੀਂ ਦਿੱਤੇ।
ਅੱਛਾ ਜੀ।
ਸਾਲਿਆ, ਤੇਰੇ ਨੇ ਵੀ ਨਹੀਂ ਕੰਮ ਕੀਤਾ, ਤੇਰਾ ਬਾਣ ਵੱਟਦੇ ਦਾ ਬਾਣ ਵੱਟਦਾ, ਮੈਂ ਦਿੰਨਾ ਇਹਨੂੰ। ਉਹਨੇ ਦਿੱਤੇ 40 ਰੁਪਈਏ।
ਅੱਛਾ ਜੀ।
ਲੈ ਵੀ ਬਾਬਾ, ਆਹ ਚੱਕ 40 ਰੁਪਈਏ ਤੇ ਤੇਰੀ ਧੰਨ ਧੰਨ ਕਰ ਦੇਣਗੇ। ਉਹਨੇ ਭਾਈ ਫੜ ਲਏ। ਫੜ ਕੇ ਚੱਲ ਥੋੜ੍ਹਾ ਘਣਾ ਟਾਈਮ ਲੰਘਿਆ ਤੇ ਉਹ 40 ਰੁਪਈਏ ਚੱਲ ਗਏ, ਖਾ ਲਏ। ਖਾ ਕੇ ਨਾ ਫਿਰ ਕੰਮ ਜਿਹੜਾ ਫੇਰ ਲੱਗ ਗਿਆ ਬਾਣ ਵੱਟਣ। ਚੋਰ ਫੇਰ ਆ ਗਏ। ਇਹ ਚੌਥਾ ਚੋਰ ਕਹਿੰਦਾ ਵੀ ਤੁਸੀਂ ਤਿੰਨਾਂ ਨੇ ਨਹੀਂ ਸਿੱਧੀ ਨੀਤ ਨਾਲ ਦਿੱਤੇ, ਮੈਂ ਦਿੰਨਾ ਇਹਨੂੰ ਇੱਕ ਗਲੀ ਵਾਲਾ ਪੈਸਾ।
ਅੱਛਾ ਜੀ।
ਇਹ ਦੇਖੀਂ ਬਾਬੇ ਦੀ ਧੰਨ ਧੰਨ ਕਰਦਾ। ਉਹਨੇ ਇਹਨੂੰ ਗਲੀ ਵਾਲਾ ਪੈਸਾ ਦਿੱਤਾ ਤੇ ਉਹਦਾ ਜੀ ਤਾਂ ਕਰੇ ਨਾ ਫੜਨ ਨੂੰ। ਇੰਨੇ ਇੰਨੇ ਰੁਪਈਏ ਨਹੀਂ ਖੜ੍ਹੇ ਵੀ ਗਲੀ ਵਾਲਾ ਪੈਸਾ ਕੀ ਕਰ ਦੂੰ।
ਸਹੀ ਗੱਲ ਹੈ ਜੀ।
ਉਹਨੇ ਸੋਚਿਆ ਵੀ ਜੇ ਨਾ ਫੜਿਆ ਵੀ ਇਹਨਾਂ ਨੇ ਕਹਿਣਾ ਪੈਸੇ ਰੁਪਈਏ ਤਾਂ ਭੱਜ ਕੇ ਫੜਦਾ ਸੀ, ਤਾਂ ਗਲੀ ਵਾਲਾ ਪੈਸਾ ਫੜਦਾ ਨਹੀਂ।
ਠੀਕ ਹੈ।
ਉਹਨੇ ਜਗਦੇ ਜਗਾਉਂਦੇ ਨੇ ਫੜ ਲਿਆ। ਫੜ ਕੇ ਤੇ ਘਰੇ ਆ ਗਿਆ। ਘਰੇ ਆ ਕੇ ਉਹਦੇ ਘਰ ਵਾਲੀ ਨੂੰ ਕਹਿੰਦਾ, ਆ ਕੇ ਪੈਸਾ ਦੇ ਗਏ ਅੱਜ ਉਹੀ। ਵੀ ਜੇ ਮੈਂ ਨਹੀਂ ਫੜਦਾ ਸੀ ਤਾਂ ਉਹਨਾਂ ਨੇ ਕਹਿਣਾ ਸੀ ਪੈਸਾ ਤਾਂ ਭੱਜ ਕੇ ਪੈਂਦਾ ਤੇ ਪੈਸਾ ਫੜਦਾ ਨਹੀਂ। ਤੇ ਹਾਰ ਕੇ ਮੇਰਾ ਸ਼ਰਮ ਦੇ ਮਾਰੇ ਨੇ ਫੜ ਲਿਆ ਪੈਸਾ, ਕੀ ਕਰਾਂਗੇ? ਉਹਨੇ ਫੜ ਕੇ ਐਡੀ ਕੁ ਬੁੜ੍ਹੀਆਂ ਹੀ ਆਮ ਤੁਸੀਂ ਦੇਖੀ, ਹੁਣ ਤਾਂ ਰਸੋਈਆਂ ਬਣ ਗਈਆਂ, ਅੱਗੇ ਬਾਹਰ ਹੁੰਦੇ ਸੀ ਚੁੱਲ੍ਹੇ, ਐਡੀ ਸਾਰੀ ਗਲੀ ਹੁੰਦੀ ਸੀ, ਉਹਦੇ 'ਚ ਡੱਬੀ ਦੇ ਦੇਣੀਆਂ ਸੀ।
ਅੱਛਾ ਜੀ।
ਕਿਉਂ ਤੇਲ ਤੂਲ ਨਾਲ ਭਿੱਜਦੀ ਨਹੀਂ ਸੀ ਮੀਂਹ ਮੂੰਹ ਨਾਲ। ਉਹਨੇ ਐਂ ਕਰਦੀ ਕਰਦੀ ਨੇ ਉਹ ਪੈਸਾ ਤਾਂ ਗਲੀ 'ਚ ਦੇ ਤਾ।
ਅੱਛਾ ਜੀ।
ਮਿੱਟੀ ਲਾਉਂਦੀ ਸੀ, ਦੇ ਕੇ ਹੱਥ ਲਵੇ ਗਲੀ 'ਚ ਧਰ ਕੇ ਤੇ ਉੱਤੋਂ ਦੀ ਉਹਨੇ ਮਿੱਟੀ ਫੇਰਤੀ।
ਅੱਛਾ।
ਮਿੱਟੀ ਫੇਰਤੀ ਤੇ ਕੁਛ ਟਾਈਮ ਜਦੋਂ ਲੰਘਿਆ, ਉਹਨਾਂ ਦੇ ਨਾਲ ਘਰ ਸੀ ਮਛੇਰਿਆਂ ਦਾ। ਮਛੇਰੇ ਜਿਹੜੇ ਮੱਛੀਆਂ ਫੜ ਕੇ ਲਿਆਉਂਦੇ ਆ ਸਮੁੰਦਰ ਚੋਂ, ਲਿਆ ਕੇ ਵੇਚਦੇ ਆ। ਉਹ ਜਦੋਂ ਮਛੇਰਿਆਂ ਦਾ ਕਿਤੇ ਜਾਲ ਪਾਟ ਗਿਆ। ਅੱਛਾ ਜੀ। ਉਹ ਘਰੇ ਜਦੋਂ ਆਇਆ ਨਾ ਕਿ ਮੈਂ ਨਾ ਗਲੋਟਾ ਲੈਣਾ ਵੀ ਕੋਈ ਪੈਸਾ ਹੈ ਆਪਣੇ ਘਰੇ? ਉਹਦੇ ਘਰੋਂ ਆਂਹਦੀ ਆਪਣੇ ਤਾਂ ਪੈਸਾ ਹੈ ਨਹੀਂ ਗਾ, ਤੇ ਚੱਲ ਮੈਂ ਆ ਗੁਆਂਢਣ ਤੋਂ ਲਿਆਉਣੀ ਆ ਫੜ ਕੇ। ਜਦੋਂ ਬੁੜ੍ਹੀ ਕੋਲੇ ਗਈ, ਆਂਹਦੀ ਬੇਬੇ, ਜੇ ਇੱਕ ਪੈਸਾ ਹੈਗਾ ਤਾਂ ਮੈਨੂੰ ਦੇ ਦੇ, ਬਈ ਸਾਡਾ ਜਾਲ ਪਟ ਗਿਆ ਤੇ ਗਲੋਟਾ ਲੈ ਕੇ ਜਾਲ ਸਿਉਣਾ, ਤੇ ਜਦੋਂ ਅਸੀਂ ਆਏ ਤਾਂ ਮੱਛੀਆਂ ਵੇਚ ਕੇ, ਤੇ ਤੇਰਾ ਪੈਸਾ ਮੈਂ ਉਦੋਂ ਹੀ ਮੋੜ ਜੂੰ। ਅੱਛਾ ਜੀ। ਉਹ ਕਹਿੰਦੀ, ਪਹਿਲਾਂ ਤਾਂ ਕਹਿੰਦੀ ਮੇਰੇ ਕੋਲੇ ਤਾਂ ਹੈ ਨਹੀਂ। ਫਿਰ ਚੇਤਾ ਆ ਗਿਆ ਵੀ ਹੈਗਾ ਕੁੜੇ, ਖੜ੍ਹ ਜਾ। ਉਹਨੇ ਖੁਰਚਣਾ ਚੱਕਿਆ, ਚੱਕ ਕੇ ਉਹਦੇ ਨਾਲ ਪੱਟ ਪੱਟ ਕੇ ਤੇ ਰੁਪਈਆ ਕੱਢ ਕੇ ਫੜਾਤਾ। ਰੁਪਈਆ ਕੱਢ ਕੇ ਫੜਾਤਾ, ਉਹ ਆਪਣਾ ਪੈਸਾ ਕੱਢ ਕੇ ਫੜਾਤਾ। ਉਹ ਪੈਸਾ ਗਲੀ ਵਾਲਾ ਫੜਾਤਾ, ਉਹਨੇ ਜਾ ਕੇ ਗਲੋਟਾ ਲੈ ਲਿਆ ਮਛੇਰੇ ਨੇ। ਗਲੋਟਾ ਲੈ ਕੇ ਤੇ ਉਹ ਜਾਲ ਪੁਣ ਲਿਆ। ਪੁਣ ਕੇ ਜਾ ਕੇ ਤੇ ਲਾਤਾ, ਲਾਤਾ, ਮੱਛੀਆਂ ਬਹੁਤ ਫੜੀਆਂ, ਫੜੀਆਂ ਮੱਛੀਆਂ ਤੇ ਸਾਰੀਆਂ ਮੱਛੀਆਂ ਵੇਚਤੀਆਂ। ਇੱਕ ਮੱਛੀ ਰਹਿ ਗਈ, ਉਹ ਵਿਕੀ ਨਾ। ਅੱਛਾ ਜੀ। ਉਹ ਰੰਗ ਦੀ ਪੀਲੀ। ਉਹਨੇ ਸੋਚਿਆ ਵੀ ਉਹਨੇ ਵਿਚਾਰੇ ਨੇ ਪੈਸਾ ਦਿੱਤਾ ਸੀ ਆਪਾਂ ਨੂੰ, ਨਾਲੇ ਤਾਂ ਉਹਦਾ ਪੈਸਾ ਮੋੜ ਦਿਆਂਗੇ, ਨਾਲੇ ਮੱਛੀ ਉਹਨੂੰ ਦੇ ਦੇਣਗੇ, ਬਾਲਣ ਖਾ ਲੈਣਗੇ, ਗਰੀਬ ਆਦਮੀ ਆ। ਉਹ ਜਦੋਂ ਘਰੇ ਆਇਆ, ਘਰੇ ਆ ਕੇ ਉਹਨੂੰ ਕਹਿੰਦਾ ਕਿ ਲੈ, ਨਾਲੇ ਤਾਂ ਉਹਦਾ ਪੈਸਾ ਮੋੜਿਆ ਤੇ ਨਾਲੇ ਆਹ ਮੱਛੀ ਲੈ ਜਾ, ਵਿਚਾਰੇ ਖਾ ਲੈਣਗੇ, ਮੁੱਲ ਕਿਹੜਾ ਲਈ ਜਾਂਦੀ ਉਹਨਾਂ ਤੋਂ। ਉਹ ਇੱਥੇ ਦਿਮਾਗ 'ਚ ਗੱਲ ਗਈ, ਆਹੋ ਮੱਛੀ ਦੇ ਆ, ਮੱਛੀ, ਨਾਲੇ ਪੈਸਾ ਦੇ ਆ, ਨਾਲੇ ਮੱਛੀ ਦੇ ਆ, ਨਾਲੇ ਪੈਸਾ ਮੋੜਿਆ। ਉਹ ਨਾਲੇ ਤਾਂ ਮੱਛੀ ਫੜਾ ਗਈ ਤੇ ਨਾਲੇ ਦੇ ਗਈ ਪੈਸਾ। ਤੇ ਉਹ ਜਦੋਂ ਪੀਲਾ ਰੰਗ ਮੱਛੀ ਦਾ ਸੋਨੇ ਰੰਗਾ ਜਿਹਾ ਹੋਇਆ, ਜਦੋਂ ਉਹ ਬੁੜ੍ਹਾ ਆਇਆ ਤੇ ਉਹ ਕਹਿੰਦੇ ਵੀ ਨਾਲੇ ਤਾਂ ਪੈਸਾ ਮੋੜ ਗਈ, ਉਹ ਗਲੋਟੇ ਨੂੰ ਲਗਾਈ ਸੀ ਮੈਂ, ਪੈਸਾ ਕਿੱਥੋਂ ਦਿੱਤਾ? ਆਂਹਦੀ ਉਹ ਪੈਸਾ ਜਿਹੜਾ ਤੂੰ ਲੈ ਆਇਆ ਸੀ, ਮੇਰਾ ਗਲੀ 'ਚ ਦੇਖ ਬੰਦ ਕਰਿਆ ਹੋਇਆ ਸੀ, ਉਹ ਦਿੱਤਾ ਤੇ ਆਹ ਮੱਛੀ ਲਿਆ ਬਣਾ ਕੇ ਦੇ। ਜਦੋਂ ਉਹ ਬਣਾਉਣ ਲੱਗਿਆ, ਉਹਦੇ ਵਿੱਚੋਂ ਲਾਲ ਨਿਕਲਿਆ। ਜਦੋਂ ਲਾਲ ਨਿਕਲਿਆ, ਖੁਸ਼ ਹੋ ਗਿਆ, ਮੱਛੀਆਂ ਕਿਹਨੇ ਬਣਾਉਣ ਸਭ ਚਲਾ ਕੇ ਮੱਛੀ ਲੈ ਕੇ ਲਾਲ ਧੋ ਕੇ ਰਾਜੇ ਦੀ ਕਚਹਿਰੀ ਜਾ ਵੜਿਆ। ਰਾਜੇ ਦੀ ਕਚਹਿਰੀ ਜਾ ਵੜਿਆ, ਰਾਜੇ ਦੀ ਕਚਹਿਰੀ ਧਰਤਾ। ਉਹ ਰਾਜਾ ਕਹਿੰਦਾ ਵੀ ਗੱਲ ਸੁਣ ਬਾਬਾ, ਮੈਂ ਇਹਦਾ ਦੇਣ ਤਾਂ ਨਹੀਂ ਦੇ ਸਕਦਾ, ਉਹ ਗੱਲੇ 'ਚੋਂ ਜਿੰਨੀ ਤੈਨੂੰ ਲੋੜ ਆ ਮਾਇਆ ਲੈ ਜਾ ਚੁੱਕ ਕੇ।
ਉਹਨੇ ਭਾਈ ਚੱਕ ਲਿਆ ਤੋੜਾ, ਬੁੜ੍ਹਾ ਆਦਮੀ ਸੀ, ਲਾਏ ਪੰਜ ਚਾਰ ਗੇੜੇ, ਜਿੰਨੀ ਲੋੜ ਸੀ ਲੈ ਗਿਆ। ਲਿਜਾ ਕੇ ਫਿਰ ਉਹਨੇ ਥਾਂ ਖਰੀਦ ਲਿਆ। ਥਾਂ ਖਰੀਦ ਕੇ ਤੇ ਉਹਦੇ 'ਚ ਫਿਰ ਜਗ੍ਹਾ ਪਾ ਤੀਆਂ, ਜਗ੍ਹਾ ਜੁਗ੍ਹਾ ਪਾ ਤੀਆਂ। ਐਸਾ ਟਾਈਮ ਹੋਇਆ, ਉਹੀ ਗਰੀਬੀ ਫੇਰ ਆ ਗਈ।
ਅੱਛਾ ਜੀ।
ਜੋ ਗਰੀਬੀ ਉਹਨੇ ਜਦੋਂ ਸੱਚ ਲੰਘੇ, ਉਹ ਆਂਹਦਾ ਦੇਖ ਓਏ ਬੁੱਢੇ, ਜਦੋਂ ਫੇਰ ਲੰਘੇ ਚੋਰ ਤੇ ਬੁੜ੍ਹੇ ਦੇ ਲੈ ਕੇ ਪਾਈ ਜਾਂਦਾ ਲਾਈਨਾਂ ਬਣਾ ਬਣਾ ਕੇ ਕੋਠੀਆਂ ਦੇਣ ਵੀ ਕਿਰਾਏ ਤੇ ਲਾਵਾਂਗੇ, ਸ਼ਹਿਰ ਦਾ ਕੰਮ ਆ। ਉਹ ਕਹਿੰਦਾ, ਦੇਖ ਤੇਰੇ 60 ਨੇ ਨਹੀਂ ਕੰਮ ਕੀਤਾ, ਤੇਰੇ 40 ਨੇ ਨਹੀਂ ਕੀਤਾ, ਤੇਰੇ 30 ਨੇ ਨਹੀਂ ਕੀਤਾ, ਤੇ ਮੇਰਾ ਲਾ ਪੈਸਾ ਹੀ ਕੰਮ ਕਰ ਗਿਆ। ਚੱਲ ਹੁੰਦੀ ਹੁੰਦੀ ਜੀ ਉਹ ਸਾਰਾ ਕੁਛ ਹੀ ਬੁੜ੍ਹੇ ਦਾ ਖਤਮ ਹੋ ਗਿਆ। ਰਹਿ ਗਿਆ ਥਾਂ ਜਿਹੜਾ ਲਿਆ ਸੀ ਤੇ ਜਗ੍ਹਾ, ਜਗ੍ਹਾ ਕਿਰਾਏ ਤੇ ਨਾ ਲੱਗੀ। ਬੁੜ੍ਹਾ ਫੇਰ ਬਾਣ ਪੱਟਣ ਲੱਗ ਗਿਆ। ਜਦੋਂ ਬਾਣ ਪੱਟਣ ਲੱਗ ਗਿਆ ਤੇ ਉੱਧਰੋਂ ਫੇਰ ਇੱਕ ਰਾਜਾ, ਉਹੀ ਰਾਜਾ ਸ਼ਹਿਰ ਦਾ ਸ਼ਿਕਾਰ ਨਿਕਲਿਆ। ਜਦੋਂ ਸ਼ਿਕਾਰ ਨਿਕਲਿਆ ਤੇ ਗਾਹਾਂ ਜਦੋਂ ਜਾਂਦਾ ਸੀ ਬੁੜ੍ਹਾ ਬਾਣ ਪਾਉਂਦਾ ਸੀ। ਉਹ ਕਹਿੰਦਾ ਆਂਹਦਾ ਬਾਬਾ, ਭੇਸ ਬਦਲਿਆ ਰਾਜੇ ਦਾ, ਬਈ ਤੂੰ ਬਾਣ ਵੱਟਦੇ ਦਾ ਵੱਟਦਾ, ਜਦੋਂ ਮੈਂ ਲੰਘਦਾ ਬਾਣ ਵੱਟਦੇ ਦਾ ਵੱਟਦਾ, ਤੇ ਕੀ ਗੱਲ ਆ ਮੈਨੂੰ ਦੱਸ। ਉਹਨੂੰ ਕੋਈ ਪਤਾ ਨਹੀਂ ਸੀ ਵੀ ਇਹ ਰਾਜਾ। ਉਹ ਆਂਹਦਾ ਜੇ ਬਾਣ ਦੀ ਗੱਲ ਪੁੱਛਣੀ ਆ ਤਾਂ ਵੱਟਣ ਦੀ, ਬਈ ਇਹ ਲੱਗੂਗਾ ਘੰਟਾ, 10 ਮਿੰਟ ਨੂੰ 20 ਮਿੰਟ ਦੱਸਣ ਦੀ।
ਅੱਛਾ ਜੀ।
ਤੇ ਮੈਥੋਂ ਦਿਨੇ ਪੁੱਛੀਂ। ਉਹ ਰਾਜੇ ਨੇ ਉਹ ਲਿਖ ਲਿਆ। ਜਦੋਂ ਗਾਹਾਂ ਗਿਆ ਤੇ ਇੱਕ ਬੈਲ ਹੁੰਦੇ ਸੀ ਹਲਟ ਦੇ ਅੱਗੇ, ਕਿਸੇ ਦਾ ਬੈਲ ਲਿਜਾ ਕੇ ਰੱਖਿਆ ਹੋਇਆ, ਹਲਟ ਲਾਹੁਣਾ ਸੀ ਤੇ ਰੌਣੀ ਪਾਸੇ ਤੇ ਕਰੀ ਵੀ, ਤੇ ਉਹਦੀ ਘੋੜੀ ਦੇ ਮਗਰ ਬੈੜ ਪਾਇਆ ਹੋਇਆ, ਉਹਦੇ ਉੱਤੇ ਬੈਠਾ, ਉੱਤੇ ਬੈਠਾ ਨਾਲ ਗਿੱਲੇ ਵਾਹਣ 'ਚ ਨਾਲੇ ਘੋੜੀ ਦੇ ਛਾਂਟੇ ਮਾਰੇ, ਨਾਲੇ ਉੱਤੇ ਬੈਠਾ ਬੈਂਡ ਮਗਰ, ਉਹਦਾ ਘੋੜੀ ਦਾ ਜ਼ੋਰ ਲੱਗੇ, ਪੌਡੇ ਲਾ ਲਾ ਤੁਰੇ। ਰਾਜਾ ਖੜ੍ਹ ਕੇ ਆਂਹਦਾ, ਸਹੁਰਿਆ, ਕੁਛ ਸ਼ਰਮ ਮੰਨ ਮਾੜੀ ਮੋਟੀ, ਬਈ ਇਹ ਉੱਤੇ ਚੜ੍ਹਨ ਵਾਸਤੇ ਆ, ਇਹਦੇ ਮਗਰ ਬੈੜ ਪਾਇਆ, ਰੌਣੀ ਦੇ ਵਿੱਚ ਵਾੜੀ ਆ ਤੇ ਖੁੱਬ ਖੁੱਬ ਤੁਰਦੀ ਆ, ਇਹਦਾ ਕੋਈ ਬੈਰ ਆ ਤੇਰਾ? ਆਂਹਦਾ ਜੇ ਇਹ ਗੱਲ ਪੁੱਛਣੀ ਆ ਨਾ, ਆਂਹਦਾ ਮੈਥੋਂ ਦਿਨੇ ਪੁੱਛੀਂ, ਲੱਗਣਗੇ 10 ਮਿੰਟ।
ਅੱਛਾ ਜੀ।
ਚੱਲ ਭਾਈ ਉਹ ਵੀ ਰਾਜੇ ਨੇ ਲਿਖ ਲਈ। ਤੇ ਚੱਲ ਇੱਕ ਟੱਪਾ ਰਹਿ ਗਿਆ, ਭੁੱਲ ਗਿਆ, ਬੜਾ ਚਿਰ ਹੋਇਆ ਪਾਈਆਂ ਨੂੰ, ਚੱਲ ਆ ਜੂ ਚੇਤੇ। ਇੱਕ ਅੰਨ੍ਹਾ ਆ ਗਿਆ। ਅੰਨ੍ਹਾ ਉਹ ਕਰੀ ਜਾਵੇ ਪੈਸਾ, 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 ਪੈਸਾ ਕਰੀ ਜਾਵੇ। ਜਦੋਂ ਪੈਸਾ, ਪੈਸਾ ਕਰੀ ਜਾਵੇ ਤੇ ਉਹ ਕਹਿੰਦਾ, ਬਾਬਾ, ਕੋਈ ਤੂੰ ਦਿਨ ਨਹੀਂ ਦੇਂਹਦਾ, ਤੂੰ ਕੋਈ ਰਾਤ ਨਹੀਂ ਦੇਂਹਦਾ, ਤੇ ਪੈਸਾ, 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 ਪੈਸਾ ਹੀ ਕਰੀ ਜਾਂਦਾ।
ਉਹ ਕਹਿੰਦਾ, ਭਾਈ, ਜੇ ਇਹ ਗੱਲ ਪੁੱਛਣੀ ਆ ਨਾ ਕਿਤੇ, ਮੈਨੂੰ ਤਾਂ ਹੁਣ ਦਿਨ ਦਾ ਨਹੀਂ ਪਤਾ, ਰਾਤ ਦਾ ਨਹੀਂ ਪਤਾ, ਤੂੰ ਹੀ ਦੱਸਿਆ ਵੀ ਰਾਤ ਆ, ਤੇ ਮੈਨੂੰ ਕੋਈ ਪਤਾ ਨਹੀਂ, ਤੇ ਮੈਂ ਤੈਨੂੰ ਦੱਸੂਗਾ, ਫਿਰ ਲੱਗਣਗੇ 10-20 ਮਿੰਟ, ਅੱਧਾ ਘੰਟਾ। ਉਹਨੇ ਉਹ ਵੀ ਲਿਖ ਲਈ। ਲਿਖ ਕੇ ਰਾਜਾ ਤਰਲੋਕੀ ਤੇ ਦੇਖੇ ਆਪਦੇ ਰਾਜ 'ਚ ਗੇੜਾ ਦੇਖ ਕੇ ਵੀ ਕਿਵੇਂ ਅੱਗੇ ਬਸ ਗੇੜਾ ਦੇ ਕੇ ਕਹਿੰਦੇ ਸੀ, ਮੇਰਾ ਕੋਈ ਦੁਖੀਆ ਸੁਖੀਆ, ਮੇਰਾ ਕਿਵੇਂ ਸ਼ਹਿਰ 'ਚ ਦੁਨੀਆ ਬਸਦੀ ਆ। ਹੁਣ ਤਾਂ ਬਾਦਲਾਂ ਵਰਗਿਆਂ ਨੂੰ ਰਾਜ ਮਿਲ ਜਾਂਦਾ, ਕੋਠੀਆਂ 'ਚ ਵੜ ਜਾਂਦੇ ਆ, ਪੁੱਛਦੇ ਹੀ ਨਹੀਂ। ਚੱਲ ਭਾਈ, ਜਦੋਂ ਫਿਰ ਦਿਨ ਚੜ੍ਹਿਆ, ਦਿਨ ਚੜ੍ਹ ਕੇ ਉੱਠਿਆ ਰਾਜਾ, ਨਹਾਤਾ ਧੋਤਾ, ਧੋ ਕੇ ਤੇ ਆਪਦਾ ਕਚਹਿਰੀ ਅਗਲਿਆਂ ਨੇ ਪੂਰੀ ਟਾਈਟ ਕਰਤੀ, ਕਚਹਿਰੀ ਲਾ ਤੀ, ਤਖਤ ਰੱਖ ਤੇ, ਤੇ ਰਾਜਾ ਵੀ ਜਾ ਕੇ ਬਹਿ ਗਿਆ। ਤੇ ਮੁਨਸ਼ੀ ਵਜ਼ੀਰ ਸਾਹਿਬ ਆ ਗਏ, ਕਚਹਿਰੀ ਪੂਰੀ ਭਰ ਗਈ। ਉਹਨੇ ਫਿਰ ਅਹਿਲਕਾਰ ਸੱਦੇ। ਅਹਿਲਕਾਰਾਂ ਨੂੰ ਕਹਿੰਦਾ ਵੀ ਆਹ ਬੰਦੇ ਆਪਣੇ ਸ਼ਹਿਰ 'ਚ ਗਲੀ ਨੰਬਰ ਸਭ ਕੁਛ ਪੁੱਛ ਕੇ ਲਿਖ ਕੇ ਲਿਆਇਆ। ਇੱਕ ਆ ਬਾਣ ਵਾਲਾ ਬੁੜ੍ਹਾ, ਇੱਕ ਆ ਘੋੜੀ ਵਾਲਾ, ਨੰਬਰ ਉਹਨਾਂ ਦੇ ਘਰਾਂ ਦੇ ਹੈਗੇ ਆ, ਤੇ ਇੱਕ ਆ ਅੰਨ੍ਹਾ ਪੈਸੇ ਵਾਲਾ, ਤੇ ਉਹ ਤੂੰ ਲਿਆਓ ਸੱਦ ਕੇ, ਅੰਨ੍ਹਾ ਤਾਂ ਇੱਥੇ ਕਿਤੇ ਫਿਰਦਾ ਹੀ ਹੋਊਗਾ। ਚੱਲ ਵੀ ਉਹ ਗਏ, ਜਾ ਕੇ ਤਿੰਨਾਂ ਨੂੰ ਕਚਹਿਰੀ 'ਚ ਲਿਆਏ। ਫਿਰ ਉਹ ਬੁੜ੍ਹੇ ਨੂੰ ਪੁੱਛਣ ਲੱਗਿਆ ਨਾ, ਘੋੜੀ ਵਾਲੇ ਨੂੰ ਪੁੱਛਿਆ ਪਹਿਲਾਂ, ਹਾਂ ਬਈ ਦੱਸ। ਉਹ ਡਿਫੈਂਡਰ ਗਏ ਵੀ ਸਾਨੂੰ ਕਾਹ ਨੂੰ ਸੱਦ ਲਿਆ ਕਚਹਿਰੀ 'ਚ ਰਾਜੇ ਨੇ। ਉਹ ਆਂਹਦਾ, ਡਿਫੈਂਡਰ ਨਾ ਡਰਨਾ, ਉਹ ਮੈਂ ਸੀ ਰਾਤ ਨੂੰ ਘੋੜੀ ਵਾਹਣ 'ਚ ਪਾਈ ਫਿਰਦਾ ਸੀ ਤੂੰ। ਉਹ ਡਰ ਗਿਆ ਵੀ ਇਹ ਤਾਂ ਬੜਾ ਕੰਮ ਮਾੜਾ ਹੋਇਆ, ਸਾਲਾ ਤਾਂ ਰਾਜਾ ਸੀ। ਉਹ ਕਹਿੰਦਾ, ਡਰਨਾ ਕੁਛ ਨਾ ਦਾ, ਮੈਨੂੰ ਹੁਣ ਗੱਲ ਦੱਸ ਸਰੀਤ ਉਹ ਵੀ ਤੂੰ ਕਹਿੰਦਾ ਸੀ ਵੀ ਘੰਟਾ 10 ਮਿੰਟ ਲੱਗਣਗੇ, ਬਈ ਉਹ ਕੀ ਗੱਲ ਸੀ? ਉਹ ਆਂਹਦਾ, ਫਿਰ ਸੁਣ ਲਾ ਵੀ ਮੈਂ ਗਿਆ ਵਿਆਹਿਆ, ਉਹ ਵਿਆਹਿਆ ਗਿਆ, ਬਹੂ ਲਿਆਇਆ ਵਿਆਹ ਕੇ ਤੇ ਮੈਂ ਚੱਲ ਰਸਣ ਬਸਣ ਲੱਗ ਗਏ। ਜਦੋਂ ਮੈਂ ਉਹਨੂੰ ਰੋਟੀ ਨੂੰ ਕਿਹਾ ਕਰਾਂ ਵੀ ਰੋਟੀ ਖਾ ਲਾ, ਮੈਂ ਤਾਂ ਖਾਂਦੀ ਨਹੀਂ, ਇੱਕ ਦਾਣਾ ਚੌਲਾਂ ਦਾ ਧਰ ਦੇ। ਔਰ ਇੱਕ ਦਾਣਾ ਚੌਲਾਂ ਦਾ ਧਰਨਾ ਤੇ ਚੌਲਾਂ ਦਾ ਖਾ ਲੈਣਾ, ਰੋਟੀ ਖਾਣੀ ਨਾ। ਆਂਹਦਾ ਮੈਂ ਭੈਣਾਂ ਚਾਰ ਪੰਜ ਖਾਣੀਆਂ ਦਿਨ ਦਿਨ ਵੇਲੇ, ਤੇ ਮੈਂ, ਮੇਰੀ ਮਾਂ ਤੇ ਮੇਰੀ ਬਹੂ। ਤੇ ਮੈਂ ਆਖਣਾ ਵੀ ਰੋਟੀ ਨਹੀਂ ਖਾਂਦੀ, ਪਾਉਣਾ ਹਰ ਕੋਈ ਐ ਤਾਂ। ਚੱਲ ਜਦੋਂ ਉਹਦਾ ਲੰਘ ਗਿਆ, 6 ਕੁ ਮਹੀਨੇ ਲੰਘੇ, ਤੇ ਮੈਂ ਆਖਿਆ ਕਮਾਲ ਵਾਲੀ ਗੱਲ ਆ, ਚੱਲ ਭਾਈ ਹੋਊਗਾ ਕੋਈ ਨਹੀਂ। ਆਂਹਦਾ ਇੱਕ ਦਿਨ ਕਿਤੇ ਮੈਂ ਸੌਂ ਜਾਣਾ ਸੀ, ਉਹ ਤੁਰ ਜਾਂਦੀ ਸੀ। ਮੈਂ ਸੌਂ ਗਿਆ ਤੇ ਉਹ ਨਿਕਲ ਗਈ। ਜਦੋਂ ਘਰੋਂ ਨਿਕਲੀ ਤੇ ਚੱਲ ਮੈਂ ਲੈ ਕੇ ਕਿਰਪਾਨ ਮਗਰ ਲੱਗ ਗਿਆ।
ਅੱਛਾ ਜੀ।
ਹੌਲੀ ਹੌਲੀ ਪਿੱਛੇ ਤੁਰੇ ਗਿਆ। ਗਾਹਾਂ ਦੂਜੇ ਪਿੰਡ ਜਾ ਵੜੀ, ਉੱਥੇ ਦੋ ਹੋਰ ਖੜ੍ਹੀਆਂ। ਆਖੇ, ਕੁੜੇ ਆ ਗਈ? ਹਾਂ, ਆ ਗਈ, ਆ ਗਈ, ਆ ਗਈ ਭੈਣੇ। ਤੇ ਤੈਨੂੰ ਉਡੀਕ, ਇੱਥੇ ਤਾਂ ਅੱਜ ਕੁਛ ਨਹੀਂ ਆਖੇ, ਹੈ ਨਹੀਂ ਕੁਛ ਇੱਥੇ ਕਿ ਨਹੀਂ। ਚਲੋ ਫਿਰ ਦੂਜੇ ਪਿੰਡ ਚੱਲਦੀਆਂ। ਸਾਡੇ ਪਿੰਡ ਵੀ ਕੁਛ ਨਹੀਂ ਸੀ ਉਹਦੀ। ਜਦੋਂ ਦੂਜੇ ਪਿੰਡ ਗਈਆਂ, ਉੱਥੇ ਮੁਸਲਮਾਨਾਂ ਦੀ ਬੁੜ੍ਹੀ ਮਰੀ ਸੀ, ਉਹਨਾਂ ਦੀ ਦੱਬੀ ਸੀ, ਉਹ ਕੱਢ ਲਈ। ਕੱਢ ਕੇ ਤਿੰਨੇ ਜਾਣੀਆਂ ਖਾਣ ਲੱਗ ਗਈਆਂ।
ਅੱਛਾ ਜੀ।
ਖਾਣ ਲੱਗੀ, ਉਹ ਡਰਦਾ ਭੱਜਿਆ ਆ।
ਅੱਛਾ।
ਭੱਜ ਕੇ ਆ ਕੇ ਤੇ ਘਰੇ ਪੈ ਗਿਆ। ਜਦੋਂ ਘਰੇ ਪੈ ਗਿਆ ਤੇ ਨੀਂਦ ਕੀ ਆਉਣੀ ਸੀ, ਜਾਗਦਾ। ਕਿਰਪਾਨ ਦੇ ਮੁੱਠੇ 'ਚ ਹੱਥ ਵੀ ਭੈਣ ਇਹਦਾ ਕੀ ਆ, ਸਾਲੀ ਤਾਂ ਡੈਣ ਆ, ਮੈਨੂੰ ਨਾ ਕਿਤੇ ਖਾ ਜੇ। ਤੇ ਹੌਲੀ ਕੁ ਦਣੇ ਆ ਕੇ ਪੈ ਗਈ। ਉਹਨੇ ਭਾਲਿਆ ਵੀ ਇਹਨੂੰ ਪਤਾ ਨਹੀਂ, ਸੁੱਤਾ ਪਿਆ। ਚਲੋ ਜਾਗਦਾ ਪਿਆ, ਇਹਨੂੰ ਰੋਟੀ ਲਾਹ ਲਈ, ਆਪ ਲਾਹੀ ਰੋਟੀ, ਲਾਹ ਕੇ ਉਹਨੂੰ ਫੜਾਤੀ, ਉਹਦੀ ਮਾਂ ਨੂੰ ਫੜਾਤੀ। ਉਹ ਕਹਿੰਦਾ, "ਤੂੰ ਵੀ ਖਾ ਲਾ।" ਆਂਹਦੀ, "ਨਹੀਂ, ਬਸ ਮੈਨੂੰ ਇੱਕ ਦਾਣਾ ਜਮਾਂ ਦਾ ਦੇ ਦੇ।" ਉਹਨੇ ਨਾਲ ਤਾਂ ਦਾਣਾ ਜਮਾਂ ਦਾ ਵਾਸਤੇ ਧਰਤਾ, ਨਾਲੇ ਆਂਹਦਾ ਜਿਹਨੇ 2.5 ਮਣ ਦਾ ਮੁਰਦਾ ਖਾਣਾ, ਉਹਦਾ ਇੱਕ ਦਾਣੇ ਜਮਾਂ ਦੇ ਨਾਲ ਕੀ ਬਣਦਾ?
ਅੱਛਾ ਜੀ।
ਐਨੀ ਨਹੀਂ ਕਹਿਣ ਦਿੱਤਾ, ਕੋਲੇ ਪਾਣੀ ਪਿਆ ਸੀ, ਐ ਮਾਰਿਆ ਪਾਣੀ ਦਾ ਛਿੱਟਾ, ਆਂਹਦੀ, "ਜਾ ਬਣ ਜਾ ਕੁੱਤਾ, ਤੂੰ ਵੀ ਮੁਰਦਾਰ ਖਾਵੇਂਗਾ।"
ਅੱਛਾ ਜੀ।
ਆਂਹਦਾ ਮੈਂ ਤਾਂ ਕੁੱਤਾ ਬਣ ਗਿਆ। ਐਡੀ ਭੈਣ ਨੂੰ ਜਾਦੀ ਗੁਰ ਤੇ ਮੈਂ ਤਾਂ ਕੁੱਤਾ ਬਣਾਤਾ। ਕੁੱਤਾ ਬਣਾਤਾ, ਬੜਾ ਸੋਹਣਾ ਕੁੱਤਾ ਤੇ ਯਾਰ ਮੈਂ ਵੀ ਨਿਕਲ ਗਿਆ। ਨਿਕਲ ਗਿਆ ਤੇ ਸੰਗਲੀਆਂ ਫੜੀਆਂ ਹੋਈਆਂ ਤੇ ਆਂਹਦਾ ਮੇਰੇ ਮਗਰ ਮਗਰ ਫੜਨ ਵਾਲੇ। ਮੈਂ ਕਿਸੇ ਦੇ ਹੱਥ ਨਾ ਆਇਆ। ਤੇ ਭੁੱਖਾ ਵੀ ਯਾਰ ਮੈਂ ਬਹੁਤ। ਅਖੀਰੀ ਲਈ ਦੇਈ ਦਾ ਤੇ ਉਦੋਂ ਜਦੋਂ ਆਹ ਅੰਗਰੇਜ਼ਾਂ ਦੇ 47 ਤੋਂ ਪਹਿਲਾਂ ਖਰੇ ਖੋਟੇ ਪੈਸੇ ਪਰਖਦੇ ਸੀ। ਚਾਂਦੀ ਦੇ ਪੈਸੇ ਹੁੰਦੇ ਸੀ, ਦੁਆਨੀਆਂ ਤਿਆਨੀਆਂ ਪਿੱਤਲ ਦੀਆਂ ਹੁੰਦੀਆਂ ਸੀ, ਉਹ ਖਰੇ ਖੋਟੇ ਵਾਲੇ ਹੁੰਦੇ ਸੀ ਵਿੱਚ। ਤੇ ਉਹ ਪਰਖਣ ਵਾਲਾ ਬੈਠਾ ਹੁੰਦਾ ਸੀ ਤੇਰੇ ਵਰਗਾ, ਉਹਦੇ ਕੋਲੇ ਲਿਜਾਣੇ, ਉਹਨੇ ਪੈਸੇ ਲੈਣੇ, ਪਰਖ ਕੇ ਦੇ ਦੇਣੇ ਬਈ ਆਹ ਤੇਰਾ ਖੋਟਾ, ਖਰਾ, ਪੈਸੇ ਲੈਣੇ ਉਹ ਤੋਂ ਦੇਖਣ ਦੇ।
ਅੱਛਾ ਜੀ।
ਉਹਦੇ ਕੋਲੇ ਜਾ ਵੜਿਆ, ਉਹਦੇ ਕੋਲੇ ਜਾ ਵੜਿਆ, ਉਹਦੇ ਕੋਲੇ ਪੈਸਿਆਂ ਵਾਲੇ ਵੀ ਬੈਠੇ, ਖਰੇ ਖੋਟਿਆਂ ਵਾਲੇ। ਤੇ ਉਹ ਰੋਟੀ ਖਾਣ ਲੱਗਿਆ ਖੋਲ੍ਹ ਕੇ, ਉਹਨੂੰ ਰੋਟੀ ਆਈ ਉੱਥੇ, ਜਿੱਥੇ ਬੈਠਾ ਸੀ ਆਪਦੇ ਟਿਕਾਣੇ ਤੇ। ਤੇ ਆਂਹਦਾ ਮੈਂ ਉਹਦੇ ਕੋਲੇ ਜਾ ਕੇ ਬਹਿ ਗਿਆ। ਜਿਉਂ ਬਹਿ ਗਿਆ ਤੇ ਉਹਨੇ ਆਂਹਦਾ ਰੋਟੀ ਖੋਲ੍ਹੀ ਤੇ ਸੋਹਣਾ ਸੀ ਬਾਹਲਾ, ਮੈਂ ਕੁੱਤਾ ਬਾਹਲਾ ਸੋਹਣਾ ਬਣਾਇਆ ਸਾਲੀ ਨੇ। ਆਂਹਦਾ ਉਹਨੇ ਦੇਖ ਕੇ ਘਰਾਂ ਵਾਲੀ ਨੂੰ ਕਹਿੰਦਾ, "ਰੋਟੀ ਹੋਰ ਲਿਆ।" ਮੈਂ ਤਾਂ ਕੁੱਤਾ ਭੁੱਖਾ ਕੁੱਤੇ ਨੂੰ। ਆਂਹਦਾ ਮੈਨੂੰ ਪਾ ਦਿੱਤੀਆਂ ਰੋਟੀਆਂ ਉਹਨੇ। ਆਂਹਦਾ ਮੈਂ ਰੱਜ ਲਿਆ। ਰੱਜ ਕੇ ਤੇ ਮੈਂ ਬੈਠਾ ਰਿਹਾ। ਤੇ ਜਦੋਂ ਉਹ ਰੋਟੀ ਲੈ ਕੇ ਆਈ ਦੁਬਾਰੇ, ਤੇ ਉਹ ਰੋਟੀ ਲੱਗਿਆ ਖਾਣ। ਉਹ ਕੁਰਸੀ ਛੱਡਤੀ, ਪਰੇ ਜਾ ਕੇ ਰੋਟੀ ਖਾਣ ਲੱਗਿਆ। ਤੇ ਆਂਹਦਾ ਮੈਂ ਛਾਲ ਮਾਰੀ, ਮਾਰ ਕੇ ਛਾਲ ਮੈਂ ਕੁਰਸੀ ਤੇ ਕੀ ਮੇਜ਼ ਤੇ ਚੜ੍ਹ ਗਿਆ। ਚੜ੍ਹ ਕੇ ਮੇਜ਼ ਤੇ, ਤੇ ਆਂਹਦਾ ਉਹਨੇ ਪੈਸੇ ਰੱਖੇ ਪਏ ਸੀ ਬੈਂਚ ਤੇ ਖਰੇ ਖੋਟੇ ਕਰਨ ਨੂੰ। ਆਂਹਦਾ ਮੈਂ ਪੜ੍ਹਿਆ ਵਾ ਸੀ, ਖਰੇ ਅੱਡ ਕਰਤੇ, ਖੋਟੇ ਅੱਡ ਕਰਤੇ। ਉਹਨੇ ਜਦੋਂ ਐਂ ਦੇਖਿਆ, ਉਹਨੇ ਕੁੱਤਾ ਤਾਂ ਇਹਦਾ ਤੇ ਲੋੜ ਹੀ ਨਹੀਂ ਮੈਨੂੰ ਟੱਕਰਾਂ ਮਾਰਨ ਦੀ। ਉਹ ਤਾਂ ਆਂਹਦਾ ਮੈਨੂੰ ਕੁੱਟ ਕੁੱਟ ਕੇ ਚੂਰੀਆਂ ਲੱਗ ਗਿਆ ਪਾਉਣ। ਚੂਰੀ ਪਾਇਆ ਕਰੇ ਕੁੱਟ ਕੇ, ਦੁੱਧ ਪਾਇਆ ਕਰੇ। ਜੇ ਕੋਈ ਪੈਸਿਆਂ ਵਾਲਾ ਆ ਜਾਇਆ ਕਰੇ ਤੇਰੇ ਵਰਗਾ ਵੀ ਆਹ ਪੈਸੇ ਖਰੇ ਖੋਟੇ ਕਰਨੇ ਆ, ਕਹਿੰਦਾ ਮਾਰ ਕੁੱਤੇ ਮੂਹਰੇ। ਅਰੇ ਮਾਰ ਕੁੱਤੇ ਮੂਹਰੇ। ਆਂਹਦਾ ਮੇਰੇ ਮੂਹਰੇ ਮਾਰੇ ਤੇ ਮੈਂ ਅੱਧੇ ਅੱਡ ਕਰ ਦੇਣੇ, ਜਿਹੜੇ ਖੋਟੇ ਹੁੰਦੇ ਸੀ ਅੱਡ ਕਰ ਦੇਣੇ।
ਐਂ ਹੁੰਦੀ ਹੁੰਦੀ ਯਾਰ ਉੱਥੇ ਕਿਤੇ ਜਾਦੂਗਰਨਾਂ ਸੀ ਦੋ ਭੈਣਾਂ।
ਅੱਛਾ ਜੀ।
ਸਾਰੇ ਸ਼ਹਿਰ ਦੇ ਵਿੱਚ ਫੈਲ ਗਈ ਵੀ ਕੁੱਤਾ ਪੈਸੇ ਖਰੇ ਖੋਟੇ ਕਰਦਾ। ਉਹ ਜਦੋਂ ਜਾਦੂਗਰਾਂ ਨੂੰ ਪਤਾ, ਪਾਣੀ ਲਈ ਪਾ ਕੇ ਉੱਠ, ਜਦੋਂ ਜਾਦੂਗਰਾਂ ਨੂੰ ਪਤਾ ਲੱਗ ਗਿਆ।
ਅੱਛਾ ਜੀ।
ਜਾਦੂਗਰਨੀਆਂ ਕਹਿੰਦੀਆਂ ਵੀ ਜਿਹੜਾ ਕੁੱਤਾ ਨਾ ਉਹ ਖਰੇ ਖੋਟੇ ਪੈਸੇ ਕਰਦਾ, ਉਹ ਕੁੱਤਾ ਨਹੀਂ, ਉਹਦਾ ਜਾਦੂਗਰ ਆ ਤਾਂ ਬੰਦਾ। ਉਹ ਆਂਹਦਾ ਤੁਰ ਪਈਆਂ ਦੋਨੇ ਜਾਣੀਆਂ, ਸ਼ਹਿਰ ਦਾ ਕੰਮ ਤੇ ਬੰਦਿਆਂ ਦੇ ਵਿੱਚ ਜੀ ਆ ਕੇ ਤੇ ਆ ਖੜ੍ਹ ਗਈਆਂ ਮੇਰੇ ਕੋਲੇ। ਜਦੋਂ ਅੱਖ ਨਾਲ ਅੱਖ ਰਲੀ, ਪਤਾ ਉਹਨਾਂ ਨੂੰ ਵੀ ਲੱਗ ਗਿਆ ਤੇ ਪਤਾ ਮੈਨੂੰ ਵੀ ਲੱਗ ਗਿਆ। ਆਂਹਦਾ ਮੈਨੂੰ ਫਿਰ ਉਹਨਾਂ ਨੇ ਐਂ ਸੈਂਤ ਮਾਰੀ, ਐਂ ਸੈਂਤ ਮਾਰੀ ਵੀ ਆ ਜਾ ਨਿਕਲਿਆ।
ਅੱਛਾ ਜੀ।
ਆਂਹਦਾ ਮੈਂ ਜਦੋਂ ਦੇਖਿਆ ਬੰਦਿਆਂ ਦਾ ਇਕੱਠ ਜਿਹਾ ਹੋ ਗਿਆ, ਸ਼ਾਹੂਕਾਰ ਤੋਂ ਅੱਖ ਜਿਹੀ ਬਚਾ ਕੇ ਤੇ ਉਹ ਵਿੱਚ ਲੱਗ ਤੇ ਉਹਨਾਂ ਦੇ ਨਾਲ ਜਾ ਰਲਿਆ। ਉਹਨਾਂ ਨੇ ਘਰੇ ਜਾ ਕੇ ਮਾਰਿਆ ਜਾਦੂ ਤੇ ਮੈਨੂੰ ਆਂਹਦਾ ਬੰਦਾ ਬਣਾ ਤਾ। ਜਦੋਂ ਬੰਦਾ ਬਣਾ ਤਾ ਤੇ ਫਿਰ ਮੈਂ ਆਂਹਦਾ ਹਕੀਕਤ ਦੱਸੀ ਵੀ ਆਹ ਗੱਲ ਹੋਈ। ਉਹ ਕਹਿੰਦੀਆਂ ਵੀ ਗੱਲ ਇੰਨੀ ਆ। ਉਹ ਆਂਹਦਾ ਮੈਨੂੰ ਕੋਈ ਇਹੋ ਜਿਹੀ ਚੀਜ਼ ਬਣਾ ਕੇ ਦਿਓ, ਮੈਂ ਉਹ ਤੋਂ ਬਦਲਾ ਲਵਾਂ। ਉਹ ਕਹਿੰਦੀ ਆ ਵੀ ਜੇ ਤੂੰ ਐਂ ਲੱਗ ਗਿਆ ਨਾ ਮੱਥੇ ਉਹਦੇ, ਉਹ ਸਾਥੋਂ ਉੱਤੋਂ ਦੀ ਜਾਦੂ ਚੋਂ।
ਅੱਛਾ ਜੀ।
ਹੁਣ ਤਾਂ ਤੈਨੂੰ ਬੰਦਾ ਬਣਾ ਲਿਆ, ਫਿਰ ਸਾਥੋਂ ਬੰਦਾ ਵੀ ਨਹੀਂ ਬਣਨਾ ਤੂੰ। ਉਹ ਆਂਹਦਾ ਕਿਵੇਂ ਕਰੋ ਬਈ, ਮੈਂ ਹੁਣ ਘਰੇ ਤਾਂ ਜਾਣਾ ਹੀ ਆ, ਆਪਦੀ ਮਾਂ ਕੋਲੇ ਵੀ ਜਾਣਾ ਹੀ ਆ। ਉਹ ਆਂਹਦੇ ਫਿਰ ਇਉਂ ਕਰਦੇ ਆ, ਤੈਨੂੰ ਅਸੀਂ ਪਾਣੀ ਦਿੰਦੀਆਂ ਕਰਕੇ।
ਠੀਕ ਹੈ।
ਪਾਣੀ ਲੈ ਕੇ ਘਰੇ ਜਾ ਵੜੀਂ, ਉਹਨੂੰ ਨਾ ਪਤਾ ਲੱਗਣ ਦੇਈਂ ਜਮਾਂ ਹੀ। ਜੇ ਉਹਨੂੰ ਪਤਾ ਲੱਗ ਗਿਆ ਤੂੰ ਕੁਛ ਬਣਾ ਤਾ, ਸਾਥੋਂ ਇਲਾਜ ਨਹੀਂ ਤੇਰਾ ਹੋਣਾ। ਤੇ ਉਹਦੇ ਉੱਤੇ ਪਾਣੀ ਪਾਉਣਾ ਜਦੋਂ ਤਾਂ ਉਦੋਂ ਉਹਨੂੰ ਕਹਿਣਾ ਪਾਣੀ ਪਾ ਕੇ ਬਣ ਜਾ ਫਲਾਨੀ ਚੀਜ਼।
ਅੱਛਾ ਜੀ।
ਜਿਹੜੀ ਚੀਜ਼ ਦਾ ਨਾਂ ਲਵੋਗੇ ਉੱਤੇ ਪਾ ਕੇ ਉਹੀ ਚੀਜ਼ ਬਣ ਜਾਊ। ਉਹ ਆਂਹਦਾ ਵੀ ਠੀਕ ਆ। ਉਹਨੇ ਪਾਣੀ ਪਾ ਲਿਆ, ਪਾ ਕੇ ਪਾਣੀ ਕਿਸੇ ਭਾਂਡੇ ਬੋਤਲ ਬਾਤਲ 'ਚ ਹੌਲੀ ਹੌਲੀ ਤੁਰਿਆ ਆਇਆ, ਕੋਲੇ ਗਲਾਸ ਲੈ ਲਿਆ। ਲੈ ਕੇ ਤੇ ਦੇਖ ਦੇਖ ਕੇ, ਡਰ ਵੀ ਸੀ ਵੀ ਪਤਾ ਨਾ ਲੱਗ ਜੇ ਕਿਤੇ। ਦੇਖ ਦੇਖ ਕੇ ਵੱਡੇ ਵੱਡੇ ਤਖਤੇ ਹੁੰਦੇ ਸੀ ਅੱਗੇ, ਕੌਲਿਆਂ ਦੇ ਨਾਲ ਲੱਗ ਜਾਂਦੇ ਸੀ। ਉਹ ਤਖਤਾ ਭੇੜਿਆ ਵਾ ਤੇ ਤਖਤੇ ਨਾਲ ਆ ਕੇ ਖੜ੍ਹ ਗਿਆ।
ਅੱਛਾ ਜੀ।
ਜਦੋਂ ਆਥਣੇ ਰੋਟੀ ਦਾ ਮੌਕਾ ਹੋਇਆ ਤੇ ਉਹ ਬੁੜ੍ਹੀ ਨੂੰ ਕਹਿੰਦੀ ਕਿ ਦਾਲ, ਉਹ ਆਂਹਦੀ ਹੁਣ ਕਾਹਦੀ ਆ? ਉਹ ਆਂਹਦੀ ਮੈਂ ਤਾਂ ਇਹ ਖਾਣੀ ਨਹੀਂ। ਉਹਦੀ ਸੱਸ ਕਹਿੰਦੀ ਜਾਂ ਮੈਨੂੰ ਗੁਆਂਢੀਆਂ ਨੇ ਲਿਆ ਦੇ। ਸੀ ਤਾਂ ਬੁੜੀ ਕੋਈ ਬੰਦੇ ਖਾ ਮਾਸ ਖਾਣੀ ਸੀ। ਤੇ ਜਦੋਂ ਆਂਹਦੀ ਮੈਂ ਲਿਆ ਦੇਣੀ, ਉਹ ਪਾਣੀ ਲੈ ਕੇ ਲੰਘਦਾ ਗਈ ਦਾਲ, ਜਦੋਂ ਦਾਲ ਲੈ ਕੇ ਮੁੜੀ ਐਂ ਪਿੱਠ ਹੋਈ, ਆਂਹਦਾ ਮੈਂ ਗਲਾਸ 'ਚ ਪਾ ਕੇ ਉੱਤੇ ਮਾਰਿਆ ਪਾਣੀ, ਬਣ ਜਾ ਘੋੜੀ। ਆਂਹਦਾ ਘੋੜੀ, ਉਹ ਘੋੜੀ ਆ ਆਂਹਦਾ।
ਅੱਛਾ।
ਹੁਣ ਨਿੱਤ ਰਾਤ ਨੂੰ ਲਿਜਾ ਕੇ ਬੈਰ ਪਾ ਕੇ ਆਂਹਦਾ ਵੱਢਦਾ ਉਹਨੂੰ।
ਠੀਕ ਹੈ।
ਉਹ ਘੋੜੀ ਆ। ਤੇ ਫੇਰ ਆਂਹਦੇ ਵੀ ਅੰਨ੍ਹੇ ਨੂੰ ਕਹਿੰਦਾ ਤੂੰ। ਅੰਨ੍ਹਾ ਕਹਿੰਦਾ ਵੀ ਮੈਂ ਕੀ ਦੱਸਾਂ, ਆਂਹਦਾ 100 ਊਠ ਲੱਦਿਆ ਹੋਇਆ ਸੀ ਧਨ ਦਾ।
ਅੱਛਾ ਜੀ।
100 ਊਠ ਧਨ ਦਾ ਲੱਦਿਆ ਹੋਇਆ। ਤੇ ਮੈਂ ਸੀ ਸਾਧ। ਕੀ?
ਹਾਂਜੀ ਹਾਂ।
ਐਂ ਕਰ।
ਕਹਿੰਦਾ ਬਹੁਤ ਸੋਹਣੀ ਹੈ ਕਹਾਣੀ।
ਅੱਛਾ।
ਕਹਿੰਦਾ ਜੀ।
ਤੇ ਆਂਹਦਾ ਮੈਂ ਸੀ ਸਾਧ।
ਹਾਂ।
ਹਾਂ, ਸਾਧ ਸੀ ਤੇ ਆਂਹਦਾ ਜਦੋਂ ਉਹ ਨਿਕਲਿਆ ਉੱਧਰੋਂ 100 ਊਠ, ਤੇ ਅਖੇ ਮੈਂ ਉਹਨੂੰ ਕਹਿ ਬੈਠਾ ਵੀ ਬਾਬਾ, ਵੀ ਤੇਰੇ ਕੋਲੇ, ਮੈਂ ਬਾਬਾ, ਤੇਰੇ ਕੋਲੇ 100 ਆ ਊਠ ਧਨ ਦਾ ਲੱਦਿਆ ਹੋਇਆ, ਸਾਰਾ ਸਰ੍ਹੋਂ ਆ। ਉਹ ਆਂਹਦਾ ਭਾਈ ਸਰ੍ਹੋਂ ਨਹੀਂ, ਧਨ ਆ। ਆਂਹਦਾ ਨਾ ਸਰ੍ਹੋਂ ਆ, ਸਰ੍ਹੋਂ, ਸਰ੍ਹੋਂ ਦਾ 100 ਊਠ ਲੱਦਿਆ ਪਿਆ। ਆਂਹਦਾ ਵੀ ਮੈਂ ਆਖਿਆ ਇੱਕ ਊਠ ਮੈਨੂੰ ਦੇ ਦੇ, ਮੈਂ ਸਾਧ ਬੰਦਾ, ਇੱਕ ਊਠ ਨਾਲ ਮੇਰਾ ਗੁਜ਼ਾਰਾ ਹੋ ਜੂ ਤੇ ਲੱਦਿਆ ਪਿਆ ਸਰ੍ਹੋਂ ਆ, ਟਾਈਮ ਲੰਘ ਜੂ ਮੇਰਾ, ਮੈਂ ਐਵੇਂ ਰੋਟੀਆਂ ਮੰਗਦਾ ਤੁਰਿਆ ਫਿਰਦਾ। ਉਹ ਆਂਹਦਾ ਚੱਲ ਅਖੇ ਲੈ ਲਈਂ। ਆਉਂਦੇ ਸੀ ਦੂਜੇ ਸ਼ਹਿਰ ਨੂੰ, ਏਸੇ ਸ਼ਹਿਰ ਨੂੰ ਹੀ। ਮਗਰੋਂ ਆਂਹਦਾ ਮੈਂ ਉਹਦੇ ਨਾਲ ਗਾਂਹ ਥੋੜ੍ਹੀ ਜਿਹੀ ਵਾਟ ਗਿਆ। ਮੈਂ ਕਿਹਾ ਜੇ ਇਉਂ ਕਰੇਂ ਤਾਂ ਯਾਰ। ਆਂਹਦਾ ਕੀ? ਆਂਹਦਾ ਵੀ ਥੋੜ੍ਹੇ ਆ, ਜੇ ਮੈਨੂੰ 25 ਦੇ ਦੇ, 75 ਤੂੰ ਰੱਖ ਲਈਂ।
ਅੱਛਾ।
ਉਹ ਆਂਹਦਾ ਯਾਰ 25 ਲੈ ਲਈਂ। ਆ ਜਦੋਂ ਥੋੜ੍ਹੀ ਜਿਹੀ ਵਾਟ ਗਿਆ, ਮੈਂ ਕਿਹਾ ਯਾਰ ਜੇ ਤੂੰ ਇਉਂ ਕਰੇਂ। ਆਂਹਦਾ ਦੱਸ। ਆਂਹਦਾ ਜੇ ਅੱਧੀ ਦੇ ਦੇ ਮੈਨੂੰ, 50 ਦੇ ਦੇ।
ਹਾਂ।
ਉਹ ਆਂਹਦਾ ਚੱਲ 50 ਲੈ ਲਈਂ।
ਠੀਕ ਹੈ।
ਜਦੋਂ ਉਹਦਾ ਗਾਹਾਂ ਗਿਆ ਮੈਂ, ਆਂਹਦਾ ਫੇਰ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਇੱਕ ਗੱਲ ਜੇ ਹੋਰ ਸੁਣੇ ਮੇਰੀ। ਉਹ ਆਂਹਦਾ ਦੱਸ, ਮੈਂ ਤਾਂ ਸੁਣੀ ਜਾਂਦਾ।
ਹਾਂ।
ਆਂਹਦਾ ਤੂੰ 25 ਰੱਖ ਲਾ, 75 ਦੇ ਦੇ। ਉਹ ਆਂਹਦਾ ਐਂ ਕਰ ਲਈਂ। ਜਦੋਂ ਥੋੜ੍ਹੀ ਜਿਹੀ ਵਾਟ ਫੇਰ ਗਾਹਾਂ ਗਿਆ, ਮੈਂ ਕਿਹਾ ਯਾਰ ਤੂੰ ਇਉਂ ਕਰ, 95 ਮੈਨੂੰ ਦੇ, ਤੂੰ 5 ਰੱਖ ਲਾ।
ਅੱਛਾ ਜੀ।
ਉਹ ਆਂਹਦਾ ਚੱਲ ਐਂ ਕਰ ਲਈਂ, ਮੈਨੂੰ 5 ਦੇ ਦੇ, 95 ਲੈ ਲਾ। ਜਦੋਂ ਗਾਹਾਂ ਗਿਆ, ਉਹ ਤੂੰ ਇੱਕ ਲੈ ਲਾ, ਮੈਨੂੰ ਸਾਰੇ ਹੀ ਦੇ ਦੇ।
ਠੀਕ ਹੈ।
ਉਹ ਕਹਿੰਦਾ ਜਾ ਓਏ, ਇਹੋ ਜਿਹਾ ਹੋ ਜੇ ਅੰਨ੍ਹਾ।
ਹਾਂ।
ਆਂਹਦਾ ਮੈਨੂੰ ਨਹੀਂ ਪਤਾ ਵੀ ਕਿੱਧਰੋਂ ਬੋਤਿਆਂ ਵਾਲਾ ਗਿਆ, ਕਿੱਧਰ ਬੋਤੇ ਗਏ। ਉਹਦਾ ਅੰਨ੍ਹਾ ਹੋਇਆ ਮੈਂ ਤੇਰੇ ਰਾਜ ਦੇ ਵਿੱਚ ਫਿਰਦਾ, ਇੱਥੇ ਰੋਟੀਆਂ ਰਾਟੀਆਂ ਮੰਗ ਕੇ ਖਾਂਦਾ।
ਪੈਸਾ, ਪੈਸਾ।
ਫੇਰ ਇਹਨੂੰ ਪੁੱਛਿਆ ਬੁੜ੍ਹੇ ਨੂੰ, ਆਂਹਦਾ ਵੀ ਤੂੰ ਬਾਣ ਵੀ ਵੱਟੀ ਜਾਂਦਾ। ਉਹਨੇ ਫਿਰ ਆਹ ਹਕੀਕਤ ਜਿਹੜੀ ਮੈਂ ਸੁਣਾ ਦੇਣਾ ਦੁਬਾਰੇ। ਉਹ ਕਹਿੰਦਾ ਵੀ ਮੈਂ ਬਾਣ ਹੀ ਵੱਟੀ ਜਾਂਦਾ ਹੁੰਦਾ ਸੀ। ਮੇਰੇ ਕੋਲੇ ਚਾਰ ਜਣੇ ਆਏ, ਉਹ ਚੋਰ ਚੋਰੀ ਕਰਕੇ ਜਾਂਦੇ ਸੀ। ਤੇ ਇੱਕ ਕਹਿੰਦਾ ਵੀ ਬੁੜ੍ਹਾ ਬਾਣ ਹੀ ਵੱਟੀ ਜਾਂਦਾ, ਨਾ ਇਹਨੂੰ ਦਿਨ ਦਾ ਪਤਾ ਨਾ ਰਾਤ ਦਾ, ਵੀ ਮੈਂ ਇਹਨੂੰ ਦਿੰਨਾ। ਉਹਨੇ ਮੈਨੂੰ ਦਿੱਤੇ 60 ਰੁਪਈਏ। 60 ਆਂਹਦਾ ਲੈ ਬਾਬਾ, ਤੂੰ ਪੂਰਾ ਧਨੀ ਹੋ ਜਾਏਗਾ। ਆਂਹਦਾ ਮੇਰੇ ਉਹ 60 ਵੀ ਚੱਲ ਗਏ, ਮੈਂ ਬਾਣ ਵੱਟਦੇ ਦਾ ਬਾਣ ਵੱਟਦਾ। ਫੇਰ ਜਦੋਂ ਕੋਲ ਦੀ ਲੰਘੇ, ਦੂਜਾ ਕਹਿੰਦਾ ਜਾ ਓਏ ਬਾਬਾ, ਆ ਜਾ ਓਏ, ਦੂਜੇ ਨੂੰ ਕਹਿੰਦਾ ਨਾਲ ਦੇ ਨੂੰ, ਤੂੰ ਖਮਣੀ ਕਿਹੜੀ ਨੀਤ ਨਾਲ ਦਿੱਤੇ, ਇਹ ਵਿਚਾਰਾ ਬਾਣ ਵੱਟਦੇ ਦਾ ਵੱਟਦਾ ਤੇ ਮੈਂ ਦਿੰਨਾ। ਉਹਨੇ ਆਂਹਦਾ ਮੈਨੂੰ 60 ਦੇ ਤੇ। ਉਹ ਵੀ ਆਂਹਦਾ ਮੇਰੇ ਸਾਰੇ 60 ਦੇ 60 ਚੱਲ ਗਏ, ਮੈਂ ਬਾਣ ਵੱਟਦੇ ਦਾ ਬਾਣ ਵੱਟਦਾ।
ਫੇਰ ਆਂਹਦਾ ਮੈਨੂੰ ਤੀਜੇ ਨੇ ਦਿੱਤੇ, ਉਹ ਵੀ ਮੇਰੇ ਚੱਲ ਗਏ ਸਾਰੇ ਹੀ। ਫੇਰ ਆਂਹਦਾ ਮੈਨੂੰ ਚੌਥੇ ਨੇ ਇੱਕ ਪੈਸਾ ਦਿੱਤਾ ਨਾ ਜਦੋਂ ਇੱਕ ਪੈਸਾ, ਤੇ ਮੇਰਾ ਤਾਂ ਫੜਨ ਨੂੰ ਜੀ ਨਾ ਕਰੇ। ਤੇ 40 ਨੇ ਨਹੀਂ ਕੀਤਾ, 60 ਨੇ ਕੀਤਾ, 6 ਮਹੀਨੇ ਵੀ ਕੀ ਕਰੂੰ ਪੈਸੇ ਨੂੰ। ਫੇਰ ਆਂਹਦਾ ਮੈਂ ਸ਼ਰਮ ਦੇ ਮਾਰੇ ਨੇ ਫੜੇ, ਫੜ ਕੇ ਤੇ ਆਂਹਦਾ ਮੈਂ ਘਰੇ ਦੇ ਤੇ। ਘਰੇ ਵਾਲਾ ਮੇਰੇ ਘਰ ਆਲੀ ਨੇ ਰੱਖ ਕੇ ਉਹਦੇ ਵਿੱਚ ਚੁੱਲ੍ਹੇ ਦੀ ਮੋਰੀ ਦੇ ਉੱਤੇ ਮਿੱਟੀ ਲਾ ਤੀ। ਸਾਡੇ ਗੁਆਂਢ ਸੀ ਮਛੇਰਿਆਂ ਦਾ ਘਰ, ਉਹ ਮਛੇਰਿਆਂ ਦਾ ਕਿਤੇ ਜਾਲ ਪਲਟ ਗਿਆ। ਜਦੋਂ ਮਛੇਰੇ ਉਹ ਲੈਣ ਜਾ ਘਰੇ ਆਏ ਵੀ ਦੇ ਪੈਸਾ ਆਪਦੇ ਘਰ ਵਾਲੇ ਨੂੰ, ਕਹਿੰਦੇ ਵੀ ਅਸੀਂ ਗੋਟਾ ਲੈਣਾ ਪੈਸੇ ਦਾ ਤੇ ਜਾਲ, ਫੇਰ ਮੱਛੀਆਂ ਵਿਕਣਗੀਆਂ, ਫੇਰ ਕੱਢਾਂਗੇ, ਅੰਨ ਪਾਣੀ ਫੇਰ ਬਣੂ ਆਪਣਾ। ਉਹ ਕਹਿੰਦੀ ਮੇਰੇ ਕੋਲ ਤਾਂ ਪੈਸੇ ਹੈ ਨਹੀਂ, ਸਾਰੇ ਚੱਲ ਗਏ, ਵੀ ਮੈਂ ਗੁਆਂਢੀਆਂ ਨੂੰ ਲਿਆਉਣੀ ਆ।
ਅੱਛਾ ਜੀ।
ਜਦੋਂ ਜਾ ਕੇ ਮੇਰੇ ਘਰ ਵਾਲੇ ਤੋਂ ਮੰਗਿਆ, ਉਹਦੀ ਭਾਈ ਹੈ ਨਹੀਂ, ਪਹਿਲਾਂ ਤਾਂ ਉਹਦੀ ਹੈ ਨਹੀਂ। ਮੁੜ ਕੇ ਉਹਦਾ ਚੇਤਾ ਆ ਗਿਆ, ਉਹ ਆਂਹਦੀ ਵੀ ਹੈਗਾ। ਉਹਨੇ ਖੁਰਚਣਾ ਚੱਕਿਆ, ਉੱਥੋਂ ਪਲਟ ਕੇ ਪੈਸਾ ਦੇ ਤਾ। ਪੈਸਾ ਦੇ ਤਾ, ਉਹਨਾਂ ਨੇ ਮੱਛੀਆਂ ਫੜੀਆਂ, ਮੱਛੀਆਂ ਫੜ ਕੇ ਸਾਰੀਆਂ ਮੱਛੀਆਂ ਵਿਕ ਗਈਆਂ, ਇੱਕ ਮੱਛੀ ਵਿਕੀ ਨਾ। ਉਹ ਨਾਲੇ ਤਾਂ ਪੀਲੀ ਜਿਹੀ ਮੱਛੀ ਰੰਗ ਦੀ ਕਿਸੇ ਨੇ ਲਈ ਨਾ, ਨਾਲੇ ਤਾਂ ਮੈਨੂੰ ਪੀਲੀ ਮੱਛੀ ਦੇ ਗਈ, ਨਾਲੇ ਦੇ ਗਈ ਇੱਕ ਪੈਸਾ। ਆਂਹਦਾ ਮੱਛੀ ਜਦੋਂ ਮੈਂ ਜਾ ਕੇ ਬਾਹਰੋਂ ਬਣਾਉਣ ਲੱਗਿਆ, ਰੋਟੀ ਖਾਣ ਦੇ ਟਾਈਮ ਤੇ ਗਿਆ ਮੈਂ ਵੀ ਰੋਟੀ ਖਾਇਆ ਮੈਂ, ਤੜਕੇ ਦਾ ਬਾਣ ਵੱਟਦਾ ਵੱਟਦਾ ਰੋਟੀ ਮੁੱਕ ਕੇ। ਤੇ ਆਂਹਦਾ ਮੈਨੂੰ ਆਂਹਦੀ ਵੀ ਆਹ ਮੱਛੀ ਬਣਾ ਲਾ, ਫੇਰ ਖਾ ਕੇ ਜਾ ਆਪਣੀ ਮੱਛੀ ਨਾਲ। ਆਂਹਦਾ ਮੱਛੀ ਜਦੋਂ ਮੈਂ ਪੇਟ ਚਾਲ ਕੀਤੀ ਤੇ ਲਾਲ ਨਿਕਲਿਆ। ਲਾਲ ਮੈਂ ਰਾਜੇ ਦੀ ਕਚਹਿਰੀ 'ਚ ਧਰਤਾ। ਉਹ ਆਂਹਦਾ ਧਨ ਲੈ ਜਾ ਜਿਹੜਾ ਲਿਜਾਣਾ। ਆਂਹਦਾ ਬੁੜ੍ਹਾ ਆਦਮੀ ਸੀ, ਮੈਂ ਇੱਕ ਦੋ ਗੇੜੇ ਲਾਏ ਜਿੰਨੀ ਲੋੜ ਸੀ, ਲੈ ਕੇ ਤੇ ਮੈਂ ਤਾਂ ਧਨੀ ਬਣ ਗਿਆ। ਧਨੀ ਬਣ ਕੇ ਆਂਹਦਾ ਮੈਂ ਥਾਂ ਖਰੀਦ ਲਿਆ, ਕੋਠੀਆਂ ਪਾ ਤੀਆਂ ਉੱਥੇ, ਜਗ੍ਹਾ ਪਾ ਤੀ, ਕਿਰਾਏ ਤੇ ਦਿਊਂ, ਕਿਰਾਏ ਤੇ ਲੱਗੀਆਂ ਨਹੀਂ। ਆਂਹਦਾ ਉਹੀ ਮੈਂ ਬਾਣ ਵੱਟਦੇ ਦਾ ਬਾਣ ਵੱਟਦਾ।